ਸਾਥੀਓ, ਅੱਜ ਮੈਂ ਤੇ ਮੇਰਾ ਦੋਸਤ ਇੱਕ ਸੜਕ ਉੱਪਰ ਦੀ ਗੁਜ਼ਰੇ ਸੀ ਤਾਂ ਰਸਤੇ ਵਿੱਚ ਸਾਨੂੰ ਇੱਕ ਟੂਣਾ ਦਿਖਿਆ। ਜਿਹੜਾ ਮੇਰਾ ਦੋਸਤ ਸੀ ਉਹ ਕਹਿੰਦਾ ਵੀ ਇਹ ਟੂਣੇ ਨੂੰ ਕੋਈ ਹੱਥ ਨਹੀਂ ਲਾ ਸਕਦਾ, ਵੀ ਉਹਨੂੰ ਜਦੀ ਮੌਕੇ ਦੀ ਮੌਕੇ ਭੂਤ ਚਿੰਬੜ ਜਾਂਦਾ। ਲੈ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਇੱਕ ਨਾਰੀਅਲ ਹੈ, ਆਹ ਨਾਰੀਅਲ ਦੇ ਵਿੱਚ ਪਤਾ ਨਹੀਂ ਕੀ ਖੋਪਾ ਖੋਪਾ ਜਾਂ ਪਤਾ ਨੀ ਕੀ ਪਾਇਆ ਹੋਇਆ ਹੈ, ਇਹਦਾ ਕੋਈ ਸਮਾਨ ਹੈ ਇਹ ਫੁੱਦੂ ਜਿਹਾ ਹੀ ਖੋਪਾ ਭੰਨਿਆ ਹੋਇਆ ਕਿਸੇ ਨੇ। ਤੇ ਇਹਦੇ ਵਿੱਚ ਇੱਕ ਆ ਮਲਮ ਜੀ ਹੈ, ਇੱਕ ਮਹਿੰਦੀ ਦੀ ਕੀਪ ਹੈ, ਆਹ ਆਧੀਆ ਕਿਸੇ ਨੇ ਜਿਹੜਾ ਪੀਣ ਯੋਗ ਚੀਜ਼ ਤੇ ਕਿਸੇ ਨੇ ਡੋਲਤਾ। ਇੱਕ ਇਹਦੇ ਵਿੱਚ ਚੁੰਨੀ ਜੀ ਹੈ, ਚੁੰਨੀ ਦੇ ਨਾਲ ਕਰੀਮ ਬੰਨੀ ਵੀ ਹੈ। ਚਲੋ ਜੇ ਇਹ ਕਰੀਮ ਕਿਸੇ ਗਰੀਬ ਬੰਦੇ ਨੂੰ ਦਿੱਤੀ ਜਾਂਦੀ ਤਾਂ ਮੈਨੂੰ ਲੱਗਦਾ ਸੀ ਕਿਤੇ ਕੰਮ ਆ ਜਾਂਦਾ, ਪਰ ਇਹਦੇ ਵਿੱਚ ਬਹੁਤ ਇਹੋ ਜਿਹਾ ਸਮਾਨ ਆ ਜਿਹੜਾ ਬੰਦਾ ਵਰਤ ਸਕਦਾ, ਪਰ ਕਿਸੇ ਨੇ ਆਪਣੀ ਜਾਨ 'ਚ ਟੂਣਾ ਕੀਤਾ, ਪਰ ਇਹ ਟੂਣੇ ਕੋਈ ਸਾਰਦੇ ਨਹੀਂ ਹੁੰਦੇ। ਆਹ ਕਿਸੇ ਦੇ ਵਿੱਚ ਪਾਨ ਰੱਖਿਆ ਹੋਇਆ ਤੇ ਪਾਨ ਵੀ ਮਿੱਠਾ ਪਾਨ ਆ ਇਹ, ਤੇ ਇੱਕ ਕੋਈ ਤੇਲ ਹੈ ਤੇ ਨਾਲ ਇੱਕ ਕੰਘੀ ਹੈ ਸਿਰ ਵਾਹਣ ਵਾਸਤੇ। ਆ ਛੋਟਾ ਮੋਟਾ ਲੁੱਕ ਚੁੱਕਾ, ਜਿਹੜੀ ਚੀਜ਼ ਵਾਸਤੇ ਅਸੀਂ ਚੱਕਿਆ ਸੀ ਉਹਦੇ ਵਿੱਚ ਪੈਸਾ ਪੂਸਾ ਕਿਸੇ ਨੇ ਪਾਇਆ ਜੀ ਪਤੰਦਰ ਨੇ, ਹਨਾ। ਜੇ ਪੰਜ ਸੱਤ ਸੌ ਰੁਪਏ ਪਾਉਣ ਦਾ ਤਾਂ ਸਾਡਾ ਵੀ ਜੁਗਾੜ ਲੱਗ ਜਾਂਦਾ, ਨਾਲੇ ਅਗਲੇ ਦਾ ਟੂਣਾ ਲੱਗ ਜਾਂਦਾ। ਹੁਣ ਇਹ ਟੂਣੇ ਨੂੰ ਅਸੀਂ ਚੱਕ ਕੇ ਸਾਈਡ ਤੇ ਕਰ ਦਿੰਦੇ ਆ ਵੀ ਵੀ ਅੱਜ ਕੱਲ੍ਹ ਲੋਕ ਅੰਧ ਵਿਸ਼ਵਾਸੀ ਨੇ, ਵੀ ਬਹੁਤ ਲੋਕ ਇਹ ਤੋਂ ਡਰਦੇ ਨੇ, ਪਰ ਅਸੀਂ, ਮੇਰਾ ਨਾਮ ਸਤੀਸ਼ ਕੁਮਾਰ ਆਲੋਵਾਲ, ਇਹ ਅਸੀਂ ਟੂਣਾ ਚੱਕਿਆ, ਇਹਦੇ ਵਿੱਚ ਕੋਈ ਇਹੋ ਜਿਹੀ ਸ਼ਕਤੀ ਨਹੀਂ ਜਿਹੜੀ ਮੈਨੂੰ ਚਿੰਬੜ ਸਕੇ। ਮੈਂ ਇਹ ਮੁੰਡੇ ਦਾ ਦੋਸਤ ਦਾ ਆਪਣੇ ਦਾ ਭੁਲੇਖਾ ਦੂਰ ਕਰਨਾ ਸੀ, ਇਹ ਕਰਤਾ।